ਗੁਰੂ ਪਿਆਰਿਓ, ਸਿੱਖ ਦੀ ਡੈਫੀਨੇਸ਼ਨ ਵੀ ਕਈ ਤਰ੍ਹਾਂ ਦੀ ਹੈ। ਸਿੱਖ ਦਾ ਅਰਥ ਹੀ ਹੈ ਵੀ ਸਾਰੀ ਉਮਰ ਉਸਨੇ ਆਪਣੀ ਜ਼ਿੰਦਗੀ ਦੇ ਵਿੱਚ ਸਿੱਖਣਾ ਹੈ। ਇੱਕ ਸਿੱਖ ਉਹ ਸਿਰ ਤੇ ਕੇਸ ਹਨ, ਦਾੜ੍ਹਾ ਵੀ ਪ੍ਰਕਾਸ਼ ਹੈ, ਪਰ ਸ਼ਰਾਬ ਪੀਂਦਾ ਹੈ, ਜੂਆ ਵੀ ਖੇਡਦਾ, ਨਸ਼ੇ ਵੀ ਕਰਦਾ ਹੈ। ਇੱਕ ਗੁਰਸਿੱਖ ਉਹ ਜਿਹਨੇ ਨਾਂ ਦੇ ਨਾਲ ਆਪਣਾ ਸਿੰਘ ਵੀ ਲਾਇਆ ਹੈ, ਪਰ ਕੇਸ ਕਤਲ ਨੇ ਉਹਦੇ, ਪਰ ਦਸਤਾਰ ਬੰਨ੍ਹ ਕੇ ਰੱਖਦਾ ਹੈ, ਉਹ ਵੀ ਸਿੱਖ ਆ। ਹੁਣ ਗੁਰੂ ਦਾ ਸਿੱਖ ਕਿਹੜਾ ਹੈ? ਗੁਰੂ ਦਾ ਸਿੱਖ ਉਹ ਜਿਹੜਾ ਗੁਰੂ ਦੇ ਹੁਕਮ ਅਨੁਸਾਰ ਚੱਲਦਾ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੇ। ਜਿਹੜਾ ਅੰਮ੍ਰਿਤ ਵੇਲੇ ਉੱਠਦਾ ਹੈ, ਉਸ ਰੱਬ ਨੂੰ ਚੇਤੇ ਕਰਦਾ ਹੈ, ਬਹਿੰਦਿਆਂ ਉੱਠਦਿਆਂ ਗੁਰਬਾਣੀ ਪੜ੍ਹਦਾ ਹੈ, ਉਹ ਵੀ ਗੁਰਸਿੱਖ ਹੈ। ਹੁਣ ਤੀਸਰਾ ਗੁਰਸਿੱਖ ਕਿਹੜਾ ਹੈ? ਤੀਸਰਾ ਗੁਰਸਿੱਖ ਅੰਮ੍ਰਿਤਧਾਰੀ ਹੈ, ਜਿਸਨੇ ਗੁਰੂ ਜੀ ਦੇ ਖੰਡੇ ਪੌਲ ਦੀ ਅੰਮ੍ਰਿਤ ਛਕੀ ਹੈ। ਹੁਣ ਪਹਿਲੇ ਗੁਰਸਿੱਖ ਦੇ ਵਿੱਚ ਤੇ ਅੰਮ੍ਰਿਤਧਾਰੀ ਗੁਰਸਿੱਖ 'ਚ ਕੀ ਫਰਕ ਹੈ? ਦਸਤਾਰ ਅੰਮ੍ਰਿਤਧਾਰੀ ਗੁਰਸਿੱਖ ਵੀ ਸਜਾਉਂਦਾ ਹੈ, ਕੇਸ ਵੀ ਰੱਖੇ ਨੇ, ਪਰ ਇਹਦੇ ਵਿੱਚ ਥੋੜ੍ਹਾ ਜਿਹਾ ਫਰਕ ਹੈ। ਕਛਹਿਰਾ ਪਾਉਂਦਾ ਹੈ, ਸ੍ਰੀ ਸਾਹਿਬ ਪਹਿਨਦਾ ਹੈ, ਕੜਾ ਪਹਿਨਦਾ ਹੈ, ਗੁਰੂ ਦੇ ਕਹੇ ਅਨੁਸਾਰ, ਹੁਕਮ ਅਨੁਸਾਰ ਜੀਵਨ ਬਤੀਤ ਕਰਦਾ ਹੈ, ਦੂਸਰਿਆਂ ਦਾ ਭਲਾ ਕਰਦਾ ਹੈ, ਨਿਰਸਵਾਰਥ ਜੀਵਨ ਜਿਉਂਦਾ ਹੈ। ਅੰਮ੍ਰਿਤਧਾਰੀ ਗੁਰਸਿੱਖ ਦੇ ਕੀ ਫਰਜ਼ ਹਨ? ਅੰਮ੍ਰਿਤਧਾਰੀ ਗੁਰਸਿੱਖ ਸਾਰਿਆਂ ਨੂੰ ਫਤਿਹ ਬੁਲਾਉਂਦਾ ਹੈ, ਸਤਿਕਾਰ ਸਹਿਤ ਕਿਸੇ ਵੀ ਗੁਰਸਿੱਖ ਨੂੰ ਮਿਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਹੈ। ਆਪਣੇ ਆਚਰਣ ਦੇ ਵਿੱਚ ਪੱਕਾ ਰਹਿੰਦਾ ਹੈ, ਚਰਿੱਤਰ ਨੂੰ ਪਵਿੱਤਰ ਰੱਖਦਾ ਹੈ, ਕਿਸੇ ਪ੍ਰਕਾਰ ਦਾ ਸਿਗਰਟ ਨਸ਼ਾ ਨਹੀਂ ਕਰਦਾ, ਕਿਸੇ ਪਰ ਇਸਤਰੀ ਦਾ ਸੰਗ ਨਹੀਂ ਕਰਦਾ, ਤੰਬਾਕੂ ਤੋਂ ਦੂਰ ਰਹਿੰਦਾ ਹੈ, ਪਤਿਤ ਪੁਣੇ ਤੋਂ ਬਚਾਵ ਰੱਖਦਾ ਹੈ, ਵੀ ਬੁਰੀ ਸੰਗਤ ਦੇ ਵੱਲ ਨਹੀਂ ਜਾਂਦਾ, ਮਾੜਿਆਂ ਦੀ ਸੰਗਤ ਨਹੀਂ ਕਰਦਾ। ਇਹ ਜਿਹੜੇ ਅੰਮ੍ਰਿਤਧਾਰੀ ਗੁਰਸਿੱਖ ਦੇ ਫਰਜ਼ ਹਨ।
ਅੰਮ੍ਰਿਤਧਾਰੀ ਗੁਰਸਿੱਖ ਦੂਸਰੇ ਗੁਰਸਿੱਖਾਂ ਨਾਲੋਂ ਵੱਖਰਾ ਤਾਂ ਹੈ, ਪਰ ਜੇ ਅੰਮ੍ਰਿਤਧਾਰੀ ਗੁਰਸਿੱਖ ਹੋ ਕੇ ਵੀ ਦੂਸਰੇ ਗੁਰਸਿੱਖਾਂ ਵਾਂਗ ਵਿਆਹ ਸ਼ਾਦੀਆਂ ਤੇ ਗਾਤਰੇ ਪਾ ਕੇ ਨੱਚੀ ਜਾਣਾ, ਸ਼ਰਾਬਾਂ ਪੀ ਜਾਣੀਆਂ, ਇਹ ਗੁਰ ਅੰਮ੍ਰਿਤਧਾਰੀ ਸਿੱਖ ਨੂੰ ਸ਼ੋਭਾ ਨਹੀਂ ਦਿੰਦੀਆਂ। ਕਿਉਂਕਿ ਗੁਰੂ ਦਾ ਜਿਹੜਾ ਅੰਮ੍ਰਿਤਧਾਰੀ ਸਿੱਖ ਹੈ, ਉਸ ਨੇ ਖੰਡੇ ਦੀ ਪੌਲ ਛਕੀ ਹੋਈ ਹੈ। ਸੋ ਗੁਰੂ ਸਾਹਿਬ ਜੀ ਨੇ ਸਾਨੂੰ